ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਇੱਕ ਵੀਡੀਓ 'ਚ ਤੁਹਾਡੇ ਨਾਲ ਘਰੇਲੂ ਮੱਝ ਸਮਝ ਲਿਓ, ਝੋਟੀ ਸਮਝ ਲਿਓ, ਇਹਦੀ ਵੀਡੀਓ ਸਾਂਝੀ ਕਰਨੀ ਹੈ। ਤੇ ਵਪਾਰ ਦਾ ਕੋਈ ਬਾਈ ਦਾ ਲੈਣਾ ਦੇਣਾ ਹੈ ਨਹੀਂ, ਘਰ ਦੀ ਝੋਟੀ ਹੈ ਜਿਹੜੀ ਬਾਈ ਨੇ ਸੇਲ ਕਰਨੀ ਹੈ। ਤੇ ਫਿਰ ਵੀ ਜਿਹੜੀ ਤਸੱਲੀ ਹੋਊਗੀ ਤੁਸੀਂ ਆਪ ਉਹ ਕਰ ਸਕਦੇ ਹੋ, ਠੀਕ ਆ। ਤੇ ਬਾਕੀ ਜਿਹੜੀ ਜਾਣਕਾਰੀ ਬਾਈ ਤੋਂ ਸਾਂਝੀ ਕਰਾ ਦਾਂਗੇ। ਤੇ ਵੀਡੀਓ ਪਹਿਲਾਂ ਪੂਰੀ ਲਾਸਟ ਤੱਕ ਗੌਰ ਨਾਲ ਦੇਖਣੀ ਆ, ਫਿਰ ਜਿਹੜਾ ਦਿੱਤੇ ਹੋਏ ਨੰਬਰ ਤੇ ਪਸ਼ੂ ਖਰੀਦਣ ਵਾਸਤੇ ਮਾਲਕ ਨਾਲ ਸੰਪਰਕ ਕਰਨਾ ਹੈ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਪਾਂ ਨਾਮ ਤੇ ਐਡਰੈਸ ਬੋਲ ਦਈਏ ਜੀ।
ਨਾਮ ਵੀਰੇ ਮੇਰਾ ਮਨਜੀਤ ਆ ਮਨਾ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਭਦੌੜ ਤੇ ਤਪੇ ਵਾਲੇ ਰੋਡ ਤੇ ਵੀਰੇ ਆਪਣਾ ਪਿੰਡ ਹੈਗਾ।
ਹਾਂਜੀ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ, ਭਦੌੜ ਸ਼ਹਿਰ ਨੇੜੇ ਆ ਗਿਆ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਚਲੋ ਆਪਾਂ ਲਿਖ ਦਾਂਗੇ, ਨਹੀਂ ਧਿਆਨ ਚ ਆਊਗਾ ਉੱਪਰ ਲਿਖ ਦਾਂਗੇ।
ਹਾਂ,
ਜਿਹੜੀ ਮੱਝ ਆਪਾਂ ਝੋਟੀ ਵੇਚਣੀ ਆ, ਵਪਾਰ ਦਾ ਕੋਈ ਕੰਮ ਨਹੀਂ ਕਰਦੀ ਆ, ਇੱਕ ਇਹ ਝੋਟੀ ਆ,
ਨਾ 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 ਵੀਰੇ, ਜਮੀ ਨਹੀਂ। ਇੱਕ ਬਸ ਇਹ ਆ, ਇੱਕ ਬਸ ਉਹ ਮੱਝ ਖੜੀ ਹੈਗੀ।
ਇੱਕ ਪਾਸੇ ਮੱਝ ਖੜੀ ਆ। ਇਹ ਇਸੇ ਦੀ ਮੱਝ ਦੀ ਕੱਟੀ ਕਿ ਹੋਰ ਦੀ ਇਹ?
ਨਹੀਂ, ਇਹ ਹੋਰ ਆ ਵੀਰੇ, ਇਹ ਹੋਰ ਆ।
ਅੱਛਾ, ਇਹ ਹੋਰ ਦੀ, ਇਹ ਹੋਰ ਦੀ ਆ।
ਇਹ ਇਹਦੀ ਮਾਂ ਬਹੁਤ ਚੰਗੀ ਸੀ ਦੁੱਧੋਂ, ਉਹ ਪਹਿਲਾਂ ਸੇਲ ਕਰਤੀ ਸੀ।
ਅੱਛਾ, ਇਹ ਹੁਣ ਇਹ ਕਿਹੜਾ ਸੂਆ ਸੂੰਦੀ ਹੁਣ? ਇਹ ਪਹਿਲਾ ਸੂਆ ਸੂੰਦੀ ਆ।
ਇਹ ਵੀਰੇ ਪਲੂਣ ਆ, ਪਹਿਲੇ ਸੂਏ ਆ।
ਤੇ ਸੂਣ ਦੇ ਕੈ ਦਿਨ ਬਾਕੀ ਪਿਆ?
ਵੀਰੇ ਹਫਤਾ ਲੈ ਜੂ ਹਜੇ, ਆਪਣਾ ਲਿਖਿਆ ਹੋਇਆ ਵੀ ਆ।
ਹਫਤਾ ਆ।
ਹਾਂ, ਤਰੀਕ
ਅੱਜ ਹੈਗੀ ਤਰੀਕ 4 ਤਰੀਕ 10ਵਾਂ ਮਹੀਨਾ 2025 ਤੇ ਇੱਕ ਹਫਤਾ ਦਾ ਬਾਕੀ ਲਗਭਗ ਸੂਣ ਦਾ ਬਾਕੀ ਪਿਆ।
10 ਤਰੀਕ ਦਾ ਹੀ ਮੰਨ ਲਾ, ਮੰਨ ਕੇ ਚੱਲੋ।
ਹਾਂ, 10 ਤੱਕ, ਠੀਕ ਆ। ਤੇ ਕੱਦ ਕਾਠ ਵਾਲੇ ਪੱਖ ਤੋਂ ਤੇ ਸ਼ੌਕੀਨੀ ਵਾਲੇ ਪੱਖ ਤੋਂ ਤੇ ਸਾਂਭ ਵਾਲੇ ਪੱਖ ਤੋਂ ਝੋਟੀ ਕਾਫੀ ਚੰਗੀ ਆ। ਤੇ ਇੱਥੋਂ ਤੁਹਾਨੂੰ ਕੋਈ ਨਹੀਂ ਛੱਡ ਦੋ ਥਣਾਂ ਦੀ ਬਣਤਰ ਹੈ, ਉਹ ਮੈਂ ਤੁਹਾਨੂੰ ਚੈੱਕ ਕਰਵਾ ਦੇਣਾਗਾ। ਤੇ ਬਾਕੀ ਤੁਹਾਨੂੰ ਝੋਟੀ ਆਪਾਂ ਤੋਰ ਤਾਰ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਚੰਗੀ ਝੋਟੀ ਹੈ ਕੁੱਲ ਮਿਲਾ ਕੇ। ਤੇ ਬਾਕੀ ਜਿਹੜੇ ਭਰਾ ਨੇ ਜੇਬ ਚੋਂ ਪੈਸੇ ਲਾਉਣੇ ਨੇਗੇ, ਉਹਦਾ ਮਨ ਕੀ ਕਹਿੰਦਾ ਦੇਖੋ, ਉਹਨੇ ਆਪ ਸੋਚਣਾ ਨਾ। ਤੇ ਫਿਲਹਾਲ ਮੇਰਾ ਕੰਮ ਜਿੰਨਾ ਕੁ ਤੁਹਾਨੂੰ ਚਾਰ ਚੁਫੇਰੇ ਤੋਂ ਮੱਝ ਦਿਖਾਉਣ ਦਾ, ਉਸ ਨੂੰ ਆਪਾਂ ਤੋਰ ਤਾਰ ਕੇ ਸਾਰੇ ਢੰਗ ਉਹ ਦਿਖਾ ਦਿਆਂਗੇ, ਠੀਕ ਆ। ਤੋਰੀਂ ਵੀਰੇ ਲੰਬੀ, ਇੱਥੋਂ ਬੈਕ ਸਾਈਡ ਤੋਂ ਜਿਹੜਾ ਅੱਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਸੋ ਪਹਿਲਾ ਸੂਆ ਇਸ ਕਰਕੇ ਜਿਹੜਾ ਤੁਹਾਨੂੰ ਪਤਾ ਨਾ ਥੋੜਾ ਲੇਵਾ ਉਸ ਨਾਲ ਤਿਆਰ ਕਰੂ ਕਰਮ ਵਾਲੀ। ਬਾਕੀ ਜਿਵੇਂ ਹਜੇ ਹਫਤਾ ਪਿਆ ਤੇ ਜਿਵੇਂ ਜਿਵੇਂ ਜਿਹੜਾ ਸੂਣ ਦੇ ਨੇੜੇ ਲੱਗੂ ਜਾਂ ਸੂ ਕੇ ਝੋਟੀ ਦੁੱਧ ਤੇ ਆਊਗੀ, ਉਦੋਂ ਮੰਨ ਕੇ ਚੱਲ ਵੀ ਜਿਹੜਾ ਇਹ ਲੇਵਾ ਕਰਮ ਵਾਲੀ ਵਧੀਆ ਤਿਆਰ ਕਰ ਲੂਗੀ, ਠੀਕ ਹੈ। ਤੇ ਥਣਾਂ ਦਾ ਜਿਹੜਾ ਗੈਪ ਸਾਈਜ਼ ਆ ਇਹ ਕਾਫੀ ਸੋਹਣਾ ਗਾ, ਚੰਗਾ ਅੱਡਰ ਹੈਗਾ ਕੁੱਲ ਮਿਲਾ ਕੇ ਨਾ। ਤੇ ਇਹਦੀ ਮਾਂ ਕਿੰਨੇ ਦੁੱਧ ਵਾਲੀ ਸੀ ਵੀਰੇ ਲਗਭਗ ਐਸਟੀਮੇਟ ਆਪਣੇ ਕੋਲ ਸੀ ਜਿਹੜੀ?
ਵੀਰੇ 16 ਕੁ ਲੀਟਰ ਦੁੱਧ ਚੋਇਆ ਸੀ, ਐਵੇਂ ਆਪਾਂ ਝੂਠ ਮਾਰੀ ਜਾਈਏ ਯਾਰ ਵਾਲਾ।
15-16 ਵਾਲੀ ਮੱਝ ਸੀਗੀ, ਠੀਕ ਆ।
ਹਾਂ, 15 16 ਵਾਲੀ ਹੈਗੀ ਸੀ।
ਇਹਦੀ ਐਸਟੀਮੇਟ ਕਿੰਨੀ ਉਮੀਦ ਜੀ ਕਿੰਨੀ ਕੁ ਲਗਭਗ ਜੀ ਦੁੱਧ ਦੀ?
ਉਮੀਦ ਵੀਰੇ ਯਾਰ 12 ਕੁ ਲੀਟਰ, 12 13 ਲੀਟਰ ਪਹਿਲਾਂ ਇਹਨੂੰ ਮੰਨ ਲਾ ਦੇ ਦੇ।
11 12 13 ਇੰਨਾ ਕੁ ਜਿਹੜੇ ਸਾਰਾ ਝੋਟੀ ਦਾ ਵਜਨ ਹੈ ਤੇ 11 12 ਨੂੰ ਕੋਈ ਬਾਹਲਾ ਨਹੀਂ ਨਾ,
ਹਾਂ, ਬਹੁਤ ਹੁੰਦਾਗਾ। ਹਾਂ, ਜੇ ਹੁਣ ਆਪਾਂ ਐਵੇਂ ਕਹੀਏ ਵੀ ਇਹ 16 ਦੇ ਦੂ, ਇਹ 18 ਦੇ ਦੂ, 15 ਦੇ ਦੂ, ਉਹ ਗੱਲ ਦਾ ਕੋਈ ਫਾਇਦਾ ਨਹੀਂਗਾ।
ਉਹ ਤਾਂ ਖਰਾ ਨਹੀਂ ਹੈਗਾ ਨਾ।
ਹਾਂ, 12 ਕੁ ਲੀਟਰ ਦੁੱਧ ਇਹ ਮੇਰੇ ਹਿਸਾਬ ਨਾਲ ਝੋਟੀ ਦੇ ਦੂਗੀ, ਜਿਵੇਂ ਸਾਡੀ ਸਮਾਈ ਆ।
ਹਾਂ, ਬਾਕੀ ਪੁੱਠੇ ਚੜਾਈ ਚੜੂਈ ਬੜੀ ਪਈ ਨਾ, ਸਫਾਈ ਚੰਗੀ ਹੈ ਵੀਰੇ ਤੇਰੀ ਨਾ।
ਹੂੰ
ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਨੇੜੇ ਹੋ ਕੇ ਤਿਆਰ ਕਰਵਾ ਜਿਵੇਂ ਕਰਦੀ ਦਿਖਾ ਦਿੰਦਾ। ਚੱਲ ਪੁੱਤ ਕਰੀ ਮੇਰੇ ਹੱਕ ਮਾੜੀ, ਇੱਥੋਂ ਦੇਖ ਸਕਦੇ, ਠੀਕ ਹੈ। ਥੋੜਾ ਸ਼ਾਮ ਦਾ ਸਮਾਂ ਗਾ, ਠੀਕ ਹੈ। ਤੇ ਬਾਕੀ ਤਾਂ ਗੱਲਾਂ ਗਈਆਂ ਨਿਬੜ ਨਾ ਸਾਰੀਆਂ ਬਾਈ। ਤੇ ਜੇ ਆਪਾਂ ਗੱਲ ਇਹਦੀ ਗੱਲ ਰੇਟ ਵਾਲੀ ਮੇਨ, ਤੇ ਰੇਟ ਆਪਾਂ ਤਾਂ ਕਿੰਨਾ ਕਰਨਾਗਾ?
ਹੂੰ ਹੂੰ ਰੇਟ ਵੀਰੇ ਆਪਾਂ ਇਹਦਾ 1.25 ਲੱਖ ਰੁਪਈਆ ਮੰਗਦੇ ਆ।
ਸਵਾ
1.25,
ਸਵਾ ਭਾਈ 15 ਨੂੰ ਵੀ ਸਵਾ ਮੰਨ ਲਿਆ, ਸਵਾਈ ਦਾ 1000 ਨਾਲ ਵੀ ਸਵਾਈ ਬਣ ਜੂ ਉੱਤੇ, ਹੈਨਾ।
ਹਾਂ, 1,25,000 ਰੁਪਈਆ ਮੁੱਲ ਕਰਦੇ ਆਪਾਂ।
1,25,000 ਮੁੱਲ ਹੈ ਤੇ ਹੁਣ ਮੌਕੇ ਤੇ ਵਾਧਾ ਘਾਟਾ ਹੋ ਜੂ, ਇਹ ਨਹੀਂ ਹੈ ਵੀ 1.25 ਪੂਰਾ ਹੀ ਲੈਣਾ ਆਪਾਂ।
ਹਾਂ, ਬਾਕੀ ਫੋਨ ਤੇ ਹੋ ਜੂ, ਮੌਕੇ ਤੇ ਵਾਧੂ ਘੱਟ ਹੋ ਜੂ। ਹਾਂ ਹਾਂ ਹਾਂ, ਉਹ ਤਾਂ ਮੰਨ ਹੂੰ
ਚੱਲ ਜਿੰਨਾ ਕੁ ਕਿਸੇ ਭਰਾ ਦੇ ਰੂਹ ਤੇ ਡਿਪੈਂਡ ਕਰਦਾ, ਡੀਲ ਕਰੂ ਬਾਈ ਨਾਲ, 5000 ਵੀ ਘਟਾ ਸਕਦਾ, 20 ਵੀ ਘਟਾ ਸਕਦਾ, 1000 ਵੀ ਘਟਾ ਸਕਦਾ ਨਾ, ਇਹ ਮੌਕੇ ਦਾ ਸੌਦਾ ਕਰਨ ਤੇ ਹਨਾ।
ਵੀ ਹਾਂ, ਇਹ ਮੌਕੇ ਦੀ ਗੱਲ।
ਤੇ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਨੂੰ ਬਰਨਾਲਾ।
ਬਰਨਾਲਾ।
ਸੋ ਜਿਹੜੇ ਭਰਾ ਨੂੰ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।